ਵਾਹਿਗੁਰੂ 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 ਵਾਹਿਗੁਰੂ। ਹਾਂਜੀ, ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਗੁਰੂ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਾਸ ਨੂੰ, ਨਿਮਾਣੇ ਜਿਹੇ ਸੇਵਕ ਨੂੰ ਆਪ ਸੰਗਤਾਂ ਦੇ ਰੂਬਰੂ ਕੀਤਾ ਹੈ ਤੇ ਬੇਅੰਤ ਹੀ ਸੰਗਤਾਂ ਦੇ ਫੋਨ ਦੇ ਉੱਤੇ ਬਚਨ ਬਿਲਾਸ ਦਾਸ ਨਾਲ ਹੁੰਦੇ ਨੇ। ਹਰੇਕ ਦਾ ਆਪੋ ਆਪਣਾ ਦੁੱਖ ਹੈ। ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਮਹਾਰਾਜ ਕਹਿੰਦੇ ਨੇ ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕਾ ਦਾਸ। ਸਭ ਦੇ ਆਪੋ ਆਪਣੇ ਦੁੱਖ ਤਕਲੀਫਾਂ ਨੇ ਔਰ ਸਾਰਿਆਂ ਦਾ ਹੱਲ, ਸਾਰੀਆਂ ਤਕਲੀਫਾਂ ਦਾ ਹੱਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਪਾਸ। ਸੋ ਜਿਸ ਤਰ੍ਹਾਂ ਕਈ ਸਵਾਲ ਕਰਦੇ ਨੇ ਕਿ ਸਾਡਾ ਕੰਮ ਨਹੀਂ ਚੱਲਦਾ, ਜਿੱਥੇ ਸਾਡਾ ਕੰਮ ਹੈ ਉੱਥੇ ਖੜ੍ਹਾ ਹੈ, ਸਾਡੇ ਕਾਰੋਬਾਰਾਂ 'ਚ ਬਰਕਤ ਨਹੀਂ ਪੈ ਰਹੀ। ਕਈ ਵਿਦੇਸ਼ਾਂ ਵਿੱਚ ਜਾ ਕੇ ਔਖੇ ਹੋ ਜਾਂਦੇ ਨੇ, ਕੰਮ ਨਹੀਂ ਚੱਲਦੇ ਜਾਂ ਥੋੜ੍ਹਾ ਬਹੁਤਾ ਕੰਮ ਮਿਲ ਜਾਂਦਾ ਹੈ, ਘਰ ਰੈਂਟ 'ਤੇ ਰਹਿੰਦੇ ਨੇ, ਆਪਣਾ ਘਰ ਖਰੀਦਣ ਲਈ ਬੜੇ ਉਹਨਾਂ ਦੇ ਮਨ ਵਿੱਚ ਉਤਸ਼ਾਹ ਹੁੰਦਾ ਕਿ ਆਪਣਾ ਘਰ ਹੋਵੇ, ਆਪਣਾ ਟਿਕਾਣਾ ਬਣ ਜਾਏ। ਸੋ ਇਸ ਤਰ੍ਹਾਂ ਬੇਅੰਤ ਹੀ ਸੰਗਤਾਂ ਦੇ ਨਾਲ ਵਾਰਤਾਲਾਪ ਹੁੰਦੀ ਰਹਿੰਦੀ ਹੈ। ਸੋ ਘਬਰਾਉਣਾ ਨਹੀਂ, ਡੋਲਣਾ ਨਹੀਂ। ਸਾਡੇ ਕੋਲ ਕੀ ਹੈ? ਸਾਡੇ ਕੋਲੇ ਬਹੁਤ ਵੱਡਾ ਖਜ਼ਾਨਾ। ਸਾਡੇ ਕੋਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਹੁਤ ਵੱਡਾ ਦਿੱਤਾ ਹੋਇਆ ਖਜ਼ਾਨਾ ਹੈ, ਕਿਉਂਕਿ ਗੁਰੂ ਦਾਤਾ ਹੈ। ਗੁਰਦਾਤਾ ਹਰ ਨਾਮ ਦੇ ਉਧਰੈ ਸਭ ਸੰਸਾਰ। ਗੁਰੂ ਦਾਤਾ ਹੈ, ਨਾਮ ਦਿੰਦਾ ਹੈ, ਜਿਹਦੀ ਕਿਰਪਾ ਨਾਲ ਸਾਰੀ ਸ੍ਰਿਸ਼ਟੀ ਦਾ ਉਧਾਰ ਹੁੰਦਾ। ਮਹਾਰਾਜ ਕਹਿੰਦੇ ਜਿਤਨੇ ਜਿਤੜੇ ਫਲ ਮਨ ਬਾਛੀਐ, ਤਿਤੜੇ ਸਤਿਗੁਰ ਪਾਸ। ਕਹਿੰਦੇ ਜਿੰਨੇ ਤੁਸੀਂ ਫਲ ਮਨ ਵਿੱਚ ਸੋਚਦੇ ਹੋ ਮੈਨੂੰ ਆਹ ਮਿਲ ਜੇ, ਆਹ ਮਿਲ ਜੇ, ਕਹਿੰਦੇ ਤਿਤੜੇ ਸਤਿਗੁਰ ਪਾਸ। ਤਿਤੜੇ ਦਾ ਮਤਲਬ ਹੈ ਵੀ ਸਾਰੀ ਗੁਰੂ ਦੇ ਕੋਲ ਨੇ, ਕਿਉਂਕਿ ਓਨਾ ਸਾਡਾ ਮਾਈਂਡ ਹੈ ਜਿਹੜਾ ਸੋਚ ਨਹੀਂ ਸਕਦਾ ਜਿੰਨਾ ਖਜ਼ਾਨਾ ਗੁਰੂ ਕੋਲ ਹੈ। ਆ ਤੁਸੀਂ ਵੇਖਦੇ ਹੋ, ਆਦਿ ਗੁਰੂ ਨਾਨਕ ਸਾਹਿਬ ਧਰਤੀ ਤੇ ਆਏ, ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ ਪੈਰਾਂ ਨਾਲ ਚੱਲ ਕੇ, ਸਿੱਖੀ ਦੀ ਨੀਂਹ ਰੱਖੀ, ਦੁਨੀਆ ਨੂੰ ਸੱਚੇ ਸ਼ਬਦ ਦੇ ਲੜ ਲਾਇਆ। ਉਹੀ ਗੁਰੂ ਨਾਨਕ ਪਾਤਸ਼ਾਹ ਦੇ ਮਿਸ਼ਨ ਨੂੰ ਲੈ ਕੇ ਬਾਕੀ ਦੀਆਂ ਪਾਤਸ਼ਾਹੀਆਂ, ਕਿਉਂਕਿ ਜੋਤ ਤਾਂ ਇੱਕੋ ਹੀ ਸੀ, ਤੁਰੀਆਂ ਤੇ ਕਿੱਥੋਂ ਤੋਂ ਕਿੱਥੇ ਕੰਮ ਪਹੁੰਚ ਗਿਆ। ਅੱਜ ਵਰਲਡ ਲੈਵਲ ਦੇ ਉੱਤੇ ਸਭ ਤੋਂ ਘੱਟ ਗਿਣਤੀ ਦੀ ਕੌਮ ਹੈ ਬੇਸ਼ੱਕ ਸਿੱਖ ਕੌਮ, ਪਰ ਸਾਰੀ ਦੁਨੀਆ ਦਾ ਪੇਟ ਭਰ ਸਕਦੀ ਹੈ ਲੰਗਰ ਲਾ ਕੇ। ਇਹ ਖਜ਼ਾਨੇ ਕਿੱਥੋਂ ਆ ਰਹੇ ਨੇ? ਇਹ ਮਾਇਆ ਬਰਕਤਾਂ ਕਿੱਥੋਂ? ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਮਹਾਰਾਜ ਨੇ ਆਪਣੇ ਆਪਣੀ ਜੁਗਤੀ ਦਾ ਸਿੱਕਾ ਚਲਾਇਆ, ਜੋ ਮਹਾਰਾਜ ਦੀ ਕਮਾਈ ਸੀ, ਬੰਦਗੀ ਸੀ। ਫਿਰ ਮਹਾਰਾਜ ਨੇ ਵੀਹ ਰੁਪਈਆਂ ਦਾ ਲੰਗਰ ਲਾਇਆ। ਵੀਹ ਰਜਤਾ ਮਣ ਕਿਹਾ ਜਾਂਦਾ ਉਹਨਾਂ ਸਮਿਆਂ ਵਿੱਚ, ਤੇ ਉਹ ਉਦੋਂ ਦੀ ਕੀਤੀ ਹੋਈ ਐਫ ਡੀ ਵੀਹ ਰੁਪਈਆਂ ਦੀ ਅੱਜ ਕਿੰਨੀ ਫਲ ਰਹੀ ਹੈ।
ਕਿੰਨੀ ਕਿਰਪਾ ਹੈ, ਸਾਡਾ ਗੁਰੂ ਇੰਨਾ ਸਮਰੱਥ ਹੈ, ਸਾਡਾ ਗੁਰੂ ਸੋਨੇ ਦੇ ਹਰਮੰਦਰ ਵਿੱਚ ਬਹਿੰਦਾ, ਰਿੱਧੀਆਂ ਸਿੱਧੀਆਂ ਸਾਡੀਆਂ ਅੱਖਾਂ ਦੇ ਸਾਹਮਣੇ ਉਹਦੇ ਪੈਰਾਂ 'ਚ ਰੁੜੀਆਂ ਫਿਰਦੀਆਂ ਨੇ। ਐਡਾ ਵੱਡਾ ਸਾਡਾ ਬਾਪੂ ਹੈ, ਅਸੀਂ ਉਹ ਤੋਂ ਮੰਗੀਏ। ਅਸੀਂ ਸਿਆਣਿਆਂ ਕੋਲੇ, ਧਾਗੇ ਤਵੀਤਾਂ ਵਾਲਿਆਂ ਕੋਲੇ, ਦੱਸਣ ਪੁੱਛਣ ਵਾਲਿਆਂ ਕੋਲ ਕਿਉਂ ਜਾਈਏ? ਅਸੀਂ ਆਪਣੇ ਗੁਰੂ ਦੀ ਬੰਦਗੀ ਕਰੀਏ, ਸ਼ਬਦ ਦੀ ਕਮਾਈ ਕਰੀਏ, ਸਾਨੂੰ ਸਭ ਕੁਝ ਮਿਲੇਗਾ। ਸੋ ਇਸ ਕਰਕੇ ਗੁਰੂ ਪਿਆਰਿਓ, ਇਹ ਗੱਲ ਦਾ ਧਿਆਨ ਰੱਖਿਆ ਜਾਵੇ। ਹਾਂ, ਜਿਹੜੇ ਕਹਿੰਦੇ ਨੇ ਕਿ ਸਾਡੇ ਕਈ ਸਾਲਾਂ ਤੋਂ ਕੰਮ ਰੁਕੇ ਪਏ ਨੇ, ਬਣ ਨਹੀਂ ਰਹੇ, ਵਿਦੇਸ਼ ਵਿੱਚ ਜਾ ਕੇ ਵੀ ਔਖੇ ਹੋਏ ਪਏ ਨੇ, ਛੋਟਾ ਮੋਟਾ ਕੰਮ ਮਿਲਦਾ ਹੈ, ਘਰ ਨਹੀਂ ਬਣ ਰਿਹਾ, ਸੋ ਇਸ ਤਰ੍ਹਾਂ ਕਈ ਤਰ੍ਹਾਂ ਦੇ ਸੰਗਤਾਂ ਦੇ ਸਵਾਲ ਹੁੰਦੇ ਨੇ। ਤੇ ਪਿਆਰ ਵਾਲਿਓ, ਤੁਸੀਂ ਇਤਿਹਾਸ ਭੁੱਲਿਆ ਨਾ ਕਰੋ। ਇਤਿਹਾਸ ਵਿੱਚ ਦੋ ਛੋਟੇ ਭਗਤਾਂ ਦਾ ਨਾਮ ਆਉਂਦਾ ਹੈ, ਛੋਟੀ ਉਮਰ ਦੇ ਭਗਤਾਂ ਦਾ। ਛੋਟੇ ਦਾ ਮਤਲਬ ਛੋਟੀ ਉਮਰ ਦੇ ਭਗਤਾਂ ਦਾ। ਔਰ ਉਹਨਾਂ ਭਗਤਾਂ ਦੀ ਕਮਾਈ ਇੰਨੀ ਹੈ ਕਿ ਮਹਾਰਾਜ ਗੁਰੂ ਗ੍ਰੰਥ ਸਾਹਿਬ ਵਿੱਚ ਹੋਰ ਵੀ ਭਗਤਾਂ ਦੇ ਨਾਂ ਨੇ, ਹੋਰ ਭਗਤਾਂ ਦੀ ਬਾਣੀ ਵੀ ਹੈ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੱਗੇ ਬੇਨਤੀ ਕਰਕੇ ਪੁੱਛੀਏ, ਮਹਾਰਾਜ ਨਾਮ ਕਿਸ ਤਰ੍ਹਾਂ ਜਪੀਏ, ਕਿਸ ਤਰ੍ਹਾਂ ਦਾ ਮਤਲਬ ਫਿਰ ਕਿਸੇ ਦੀ ਉਦਾਹਰਨ ਦੇਣੀ ਪੈਣੀ ਹੈ। ਤੇ ਮਹਾਰਾਜ ਕਹਿੰਦੇ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਉਹਨਾਂ ਨੇ ਜਪ ਕੇ ਉਹ ਪਦਵੀਆਂ ਪਾ ਲਈਆਂ, ਉਹ ਮੁਕਾਮ ਹਾਸਲ ਕਰ ਲਏ, ਇੰਨੀ ਇੰਨੀ ਛੋਟੀ ਉਮਰ ਦੇ ਬਾਲਕਾਂ ਨੇ, ਜੋ ਕੋਈ ਨਹੀਂ ਹਾਸਲ ਕਰ ਸਕਦਾ। ਜੇ ਆਪਾਂ ਉਹਨਾਂ ਦੀ ਦੱਸੇ ਰਸਤੇ ਤੇ ਮਾਰਗਦਰਸ਼ਨ ਤੇ ਚੱਲਾਂਗੇ ਤੇ ਸਾਡੇ ਕਾਰਜ ਵੀ ਹੋ ਜਾਣਗੇ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਭਗਤ ਧਰੂ ਜੀ ਬਾਰੇ ਛੋਟੀ ਜਿਹੀ ਵਿਚਾਰ ਆਪਾਂ ਉਹਨਾਂ ਦੀ ਕਰ ਲਈਏ ਤਾਂ ਕਿ ਆਪਣੀ ਸ਼ਰਧਾ ਵਧੇ। ਭਾਈ ਗੁਰਦਾਸ ਜੀ ਬਚਨ ਕਰਦੇ ਨੇ, ਕਹਿੰਦੇ ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਮਹਿਲ ਦੇ ਬਗੀਚੇ ਵਿੱਚ ਭਗਤ ਧਰੂ ਬੱਚਿਆਂ ਨਾਲ ਖੇਡ ਰਿਹਾ ਸੀ। ਉਹਦੇ ਦੋ ਵਿਆਹ ਸੀ ਰਾਜੇ ਦੇ। ਇੱਕ ਜਿਹੜੀ ਭਗਤ ਧਰੂ ਦੀ ਮਾਤਾ ਹੈ, ਉਹਨੂੰ ਨੇ ਮਹਿਲਾਂ ਤੋਂ ਬਾਹਰ ਕੱਢ ਕੇ ਇੱਕ ਛੋਟਾ ਜਿਹਾ ਘਰ ਬਣਾ ਕੇ ਦਿੱਤਾ ਸੀ, ਜਿਹਦੇ ਵਿੱਚ ਧਰੂ ਤੇ ਉਹਦੀ ਮਾਤਾ ਰਹਿੰਦੇ ਸੀ। ਛੋਟੀ ਰਾਣੀ ਦੇ ਹੱਥੇ ਜ਼ਿਆਦਾ ਚੜ੍ਹਿਆ ਹੋਇਆ ਸੀ ਜਿਹੜਾ ਰਾਜਾ ਸੀ, ਇੱਕ ਉਹਦਾ ਬੇਟਾ ਸੀ। ਸੋ ਇਸ ਤਰ੍ਹਾਂ ਜਦੋਂ ਰਾਜਾ ਉੱਥੋਂ ਲੰਘਿਆ, ਉਹਨੇ ਧਰੂ ਨੂੰ ਵੇਖਿਆ, ਬੜਾ ਖੁਸ਼ ਹੋਇਆ, ਆਪਣੇ ਪੁੱਤਰ ਨੂੰ ਵੇਖ ਕੇ ਮੋਹ ਜਾਗਿਆ, ਖਿੱਚ ਪਈ, ਚੁੱਕ ਕੇ ਗੋਦ ਵਿੱਚ ਪਿਆਰ ਕਰਨ ਲੱਗਿਆ। ਕਹਿੰਦੇ ਬਾਹਾਂ ਪਕੜ ਉਠਾਲਿਅਣ ਮਨ ਵਿੱਚ ਰੋਸ ਮਤਰੇਈ ਕੀਤਾ। ਮਤਰੇਈ ਮਾਂ ਨੇ ਬਾਂਹ ਤੋਂ ਫੜ ਕੇ ਪਿਤਾ ਦੀ ਗੋਦ ਵਿੱਚੋਂ ਬਾਹਰ ਕੱਢ ਦਿੱਤਾ ਵੀ ਇਹਨੂੰ ਪਿਆਰ ਨਹੀਂ ਕਰਨਾ, ਮੇਰੇ ਬੱਚੇ ਨੂੰ ਪਿਆਰ ਕਰਨਾ। ਹੁਣ ਭਗਤ ਧਰੂ ਨੂੰ ਇਹ ਗੱਲ ਬੁਰੀ ਲੱਗੀ, ਬੱਚਾ ਸੀ ਛੋਟਾ। ਕਹਿੰਦੇ ਡੋਡੋਂ ਲੀਕਾ ਮਾਂ ਪੁੱਛੈ, ਤੂੰ ਸਾਵਣੀ ਹੈ ਕਿ ਸੁਰੀਕਾ? ਜਾ ਕੇ ਆਪਦੀ ਮਾਂ ਨੂੰ ਪੁੱਛਦਾ ਹੈ ਉਦਾਸ ਮਨ ਨਾਲ, ਮਾਂ ਤੂੰ ਦਾਸੀ ਹੈ ਕਿ ਰਾਣੀ ਹੈ?
ਤੂੰ ਤੇ ਕਹਿੰਦੀ ਹੈ ਇਹ ਰਾਜਾ ਤੇਰਾ ਪਿਤਾ, ਮੈਂ ਉਹਦੀ ਰਾਣੀ ਹਾਂ। ਅੱਗੋਂ ਮਾਤਾ ਕਹਿੰਦੀ, ਸਾਬਣੀ ਹਾਂ ਜਨਮ ਦੀ, ਨਾਮ ਨਾ ਭਗਤੀ ਕਰਮ ਦੜੀਤਾ। ਮੇਰਾ ਜਨਮ ਰਾਜੇ ਦੇ ਘਰ ਵਿੱਚ ਹੋਇਆ, ਮੇਰਾ ਪਿਤਾ ਰਾਜਾ, ਮੇਰਾ ਭਰਾ ਰਾਜਾ, ਮੇਰਾ ਪਤੀ ਰਾਜਾ, ਪਰ ਫੇਰ ਵੀ ਮੈਂ ਇਸ ਹਾਲਤ ਵਿੱਚ ਰਹਿ ਰਹੀ ਹਾਂ ਕਿਉਂਕਿ ਮੈਂ ਕਿਸੇ ਜਨਮ ਵਿੱਚ ਭਗਤੀ ਨਹੀਂ ਕੀਤੀ, ਸ਼ਬਦ ਦੀ ਕਮਾਈ ਨਹੀਂ ਕੀਤੀ। ਹੁਣ ਇੱਥੋਂ ਹਿਸਾਬ ਲਾ ਲਓ ਵੀ ਉਹਦਾ ਪਿਤਾ ਵੀ ਰਾਜਾ, ਉਹਦਾ ਭਰਾ ਵੀ ਰਾਜਾ, ਉਹਦਾ ਘਰ ਵਾਲਾ ਵੀ ਰਾਜਾ, ਪਰ ਉਹਨੂੰ ਉਹ ਦੁਨਿਆਵੀ ਸੁੱਖ ਨਹੀਂ ਦੇ ਸਕਦੀ ਕਿਉਂਕਿ ਉਹਦੇ ਕਰਮ ਚੱਕਰ ਹੀ ਐਸੇ। ਉਹ ਕਹਿੰਦੀ ਮੈਂ ਨਾਮ ਨਹੀਂ ਜਪਿਆ। ਪਰ ਫੇਰ ਵੀ ਉਹ ਵੱਡਿਆਂ ਭਾਗਾਂ ਵਾਲੀ ਮਾਂ ਹੈ ਕਿਉਂਕਿ ਉਹਦੀ ਕੁੱਖ ਵਿੱਚੋਂ ਪੈਦਾ ਹੋਣ ਵਾਲਾ ਬਹੁਤ ਵੱਡਾ ਭਗਤ ਹੈ। ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ। ਹੇ ਮਾਤਾ, ਮੈਨੂੰ ਇਹੋ ਜਿਹੀ ਜੁਗਤੀ ਦੱਸ, ਕਿਹੜੇ ਉਦਮ ਦੇ ਨਾਲ ਮੈਨੂੰ ਰਾਜ ਭਾਗ ਮਿਲ ਸਕਦਾ ਤੇ ਸਾਰੇ ਜਿੰਨੇ ਵੀ ਮੇਰੇ ਨਾਲ ਨਫ਼ਰਤ ਕਰਦੇ ਨੇ, ਮੇਰੇ ਬੈਰੀ ਨੇ, ਸਾਰੇ ਮੇਰੇ ਮਿੱਤਰ ਬਣ। ਪਰਮੇਸ਼ਰ ਆਰਾਧੀਐ ਜਿੱਦੋਂ ਹੋਈਐ ਪਤਿਤ ਪੁਨੀਤਾ। ਮਾਂ ਕਹਿੰਦੀ ਪੁੱਤਰ ਪਰਮੇਸ਼ਰ ਦੀ ਆਰਾਧਨਾ ਕਰ, ਜਿਹਦੀ ਆਰਾਧਨਾ ਕਰਨ ਕਰਕੇ ਕਹਿੰਦੇ ਸਾਰੇ ਤੇਰੇ ਮਿੱਤਰ ਬਣ ਜਾਣਗੇ ਤੇ ਤੂੰ ਪਤਿਤ ਤੋਂ ਪੁਨੀਤ ਹੋ ਜਾਏਗਾ। ਜਦੋਂ ਮਾਤਾ ਨੇ ਪ੍ਰਬੋਧ ਦਿੱਤਾ, ਉਪਦੇਸ਼ ਦਿੱਤਾ, ਕਹਿੰਦਾ ਮਾਤਾ ਮੈਂ ਹੁਣੇ ਤਪ ਕਰਾਂਗਾ। ਬਸ ਕਾਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਚੰਗੇ ਕੰਮ ਲਈ ਉਸੇ ਸਮੇਂ ਉਦਮ ਕਰੋ। ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਜਦੋਂ ਘਰ ਤੋਂ ਬਾਹਰ ਪੈਰ ਪੱਟਿਆ ਮਾਤਾ ਦਾ ਆਸ਼ੀਰਵਾਦ ਲੈ ਕੇ ਭਗਤੀ ਲਈ, ਨਾਰਦ ਮੁਨੀ ਜੀ ਨੇ ਆ ਕੇ ਪਰਖਿਆ, ਜੰਗਲ ਹੋਏਗਾ ਜਿੱਥੇ ਇਕਾਂਤ ਵਿੱਚ ਬੈਠਣਾ ਹੈ, ਜੰਗਲੀ ਜਾਨਵਰ, ਹਨੇਰੀਆਂ, ਤੂਫਾਨ, ਖਾਣ ਪੀਣ ਨੂੰ ਕੁਝ ਨਹੀਂ, ਸੁੱਕੇ ਦਰਖਤ, ਛਿੱਲੜਾਂ। ਕਹਿੰਦਾ ਜੀ ਸਭ ਪ੍ਰਵਾਨ ਹੈ, ਮੈਂ ਉਸ ਪਿਆਰੇ ਨੂੰ ਪਾਉਣਾ। ਰਾਜੇ ਨੂੰ ਪਤਾ ਲੱਗਿਆ, ਰਾਜਾ ਭੱਜਿਆ ਆਇਆ, ਮੇਰਾ ਮਾਸੂਮ ਬੱਚਾ ਜੰਗਲਾਂ ਵੱਲ ਨੂੰ ਚੱਲਿਆ ਇਕਾਂਤ ਵਿੱਚ ਭਗਤੀ ਕਰਨ। ਪੁੱਤਰ ਅੱਧਾ ਰਾਜ ਮੈਂ ਤੈਨੂੰ ਦੇ ਦੇਣਾ, ਰੁਕ ਜਾ। ਦੇਖੋ, ਭਗਤੀ ਕਰਨ ਲਈ ਹਜੇ ਮਨ ਬਣਾਇਆ, ਉਹਦੇ ਵਿੱਚੋਂ ਹੀ ਗਿਆਨ ਪੈਦਾ ਹੋ ਗਿਆ। ਛੋਟੀ ਜਿਹੀ ਉਮਰ ਹੈ, ਹੱਸ ਕੇ ਕਹਿੰਦੇ ਨਾਰਦ ਜੀ ਮੈਂ ਹਜੇ ਭਗਤੀ ਕੀਤੀ ਨਹੀਂ, ਸਿਰਫ ਕਰਨ ਲਈ ਮਨ ਬਣਾਇਆ, ਹਜੇ ਮੈਂ ਸਿਰਫ ਆਪਣੇ ਮਨ ਨੂੰ ਤਿਆਰ ਕੀਤਾ, ਅੱਧਾ ਰਾਜ ਦੁਨੀਆ ਦਾ ਚੱਲ ਕੇ ਮੇਰੇ ਪਿੱਛੇ ਆ ਗਿਆ। ਤੇ ਗੁਰੂ ਪਿਆਰਿਓ, ਜੇ ਅਸੀਂ ਸ਼ਬਦ ਦੀ ਕਮਾਈ ਲਈ ਮਨ ਬਣਾਵਾਂਗੇ, ਮਹਾਰਾਜ ਤੇ ਉਹਦੀ ਤਿਆਰ ਹੋ ਜਾਂਦੇ ਨੇ, ਵੇਖ ਲੈਂਦੇ ਨੇ ਵੀ ਇਹਦਾ ਮਨ ਬਣ ਗਿਆ, ਹੁਣ ਇਹ ਜਾਪ ਕਰਨਾ ਚਾਹੁੰਦਾ, ਇਹ ਸ਼ਬਦ ਨਾਲ ਜੁੜਨਾ ਚਾਹੁੰਦਾ। ਉਸੇ ਦਿਨ ਤੋਂ ਤੁਹਾਡਾ ਦੁੱਖ ਕੱਟਣਾ ਸ਼ੁਰੂ ਕਰ ਦਿੰਦੇ ਨੇ ਗੁਰੂ ਸਾਹਿਬ। ਇਸ ਕਰਕੇ ਵੇਖੋ, ਅੱਧਾ ਰਾਜ ਚੱਲ ਕੇ ਪਿੱਛੇ ਆ ਗਿਆ। ਬਾਹਰ ਚੱਲਿਆ ਕਰਨ ਤਪ, ਮਨ ਵੈਰਾਗੀ ਹੋਏ ਅਤੀਤਾ। ਨਾਰਦ ਮੁਨਿ ਉਪਦੇਸ਼ਿਆ, ਨਾਮ ਨਿਧਾਨ ਅਮਿਓ ਰਸ ਪੀਤਾ। ਪਿੱਛੋਂ ਰਾਜੇ ਸੱਦਿਆ, ਅਬ ਚਲ ਰਾਜ ਕਰੋ ਨਿਤ ਨੀਤਾ। ਹਾਰ ਚੱਲੇ ਗੁਰਮੁਖ ਜਗ ਜੀਤਾ। ਕਹਿੰਦੇ ਦੁਨਿਆਵੀ ਲੋਕ ਤਾਂ ਹਾਰ ਕੇ ਚਲੇ ਜਾਂਦੇ ਨੇ ਇੱਥੋਂ, ਜਿਹੜੇ ਗੁਰਮੁਖ ਜਨ ਨੇ ਉਹ ਜਗਤ ਜਿੱਤ ਕੇ ਜਾਂਦੇ ਨੇ। ਇਸੇ ਕਰਕੇ ਮਹਾਰਾਜ ਨੇ ਕਿਹਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਜਿਹੜੇ ਗੁਰਮੁਖ ਜਨ ਨੇ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀ। ਗੁਰਮੁਖੀ ਲਾਹਾ ਲੈ ਕੇ ਜਾਂਦੇ ਨੇ। ਗੁਰਮੁਖ ਬਣੀਏ, ਗੁਰੂ ਦੇ ਸ਼ਬਦ ਨਾਲ ਜੁੜੀਏ। ਆਹ ਸ਼ਬਦ ਦਾ ਜਾਪ ਮੈਂ ਤੁਹਾਨੂੰ ਦੱਸਣ ਲੱਗਿਆ, ਧਿਆਨ ਨਾਲ ਸੁਣਿਓ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੈ। ਇਹ ਸ਼ਬਦ ਤੁਸੀਂ ਸਰਚ ਕਰਕੇ ਇਹ ਸ਼ਬਦ ਦੀਆਂ ਦੋ ਮਾਲਾ, ਇੱਕ ਸਵੇਰੇ ਇੱਕ ਸ਼ਾਮ ਨੂੰ, ਵਿਧੀ ਉਸੇ ਤਰ੍ਹਾਂ ਇਸ਼ਨਾਨ ਕਰਕੇ ਕੇਸੀ ਸੁੱਚੇ ਵਸਤਰ ਸੁੱਚਾ ਆਸਣ, ਕੋਲੇ ਜਲ ਰੱਖ ਕੇ ਕੜਾਹ ਪ੍ਰਸ਼ਾਦ ਬਣਾ ਕੇ ਰਮਤਾ ਕਰਨੀ, ਕੜਾਹ ਪ੍ਰਸ਼ਾਦ ਬਣਾ ਕੇ ਅਰਦਾਸ ਕਰਕੇ ਸਮਾਪਤੀ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਨੇ। ਆਪਾਂ ਬੜੇ ਪ੍ਰੇਮ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਇਹ ਸ਼ਬਦ ਹੈ, ਉਹ ਸ਼ਬਦ ਨੂੰ ਬੜੇ ਧਿਆਨ ਨਾਲ ਸਰਵਣ ਕਰੀਏ। ਸਤਿਗੁਰੂ ਜੀ ਬਚਨ ਕਰਦੇ ਨੇ, ਗੌੜੀ ਮਹੱਲਾ ਪੰਜਵਾਂ। ਥਿਰ ਕਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸਾਹਾ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸਾਮੀ। ਇਹ ਸ਼ਬਦ ਦਾ ਜਾਪ ਇੱਕ ਮਾਲਾ ਸਵੇਰੇ ਇੱਕ ਸ਼ਾਮ ਨੂੰ ਰੋਜ਼ ਕਰੋ, ਚਾਲੀ ਦਿਨ ਕਰ ਲਓ, ਵੇਖੋ ਫਿਰ ਗੁਰੂ ਸਾਹਿਬ ਦੀ ਬਖਸ਼ਿਸ਼ ਹੁੰਦੀ, ਬਰਕਤ ਹੁੰਦੀ। ਪਿਆਰ ਗੁਰੂ ਸਾਹਿਬ ਨੇ ਝੋਲੀਆਂ ਭਰ ਦੇਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।